ਆਪਣੇ ਆਪ ਨੂੰ ਕੱਟੜ ਇਮਾਨਦਾਰ ਜੇ ਆਪਾਂ ਕਹੀਏ ਕਿ ਸਰਕਾਰ, ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਰਿਹਾ ਹੈਗਾ ਹੈ, ਔਰ ਉਹਨਾਂ ਦੇ ਖਾਸਮ ਖਾਸ ਲੀਡਰ ਦੀ ਇਸ ਤਰੀਕੇ ਦੇ ਨਾਲ ਸੀਬੀਆਈ ਦੇ ਵੱਲੋਂ ਜਿਹੜੀ ਹੈ ਗ੍ਰਿਫਤਾਰੀ ਹੋਣੀ, ਵੱਡੇ ਪੱਧਰ ਤੇ ਰੇਡ ਮਾਰੀ ਜਾਣੀ, ਇਸ ਸਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਇਹ ਤਾਰਾਂ ਫਿਰ ਹੋਰ ਅੱਗੇ ਜਾ ਕੇ ਵੱਡੀਆਂ ਮੱਛੀਆਂ ਤੱਕ ਵੀ, ਹੋਰ ਵੱਡੀਆਂ ਮੱਛੀਆਂ ਤੱਕ ਵੀ ਹੱਥ ਪਏਗਾ?
ਹਾਂ, ਦੇਖੋ, ਜਿੰਨੀ ਕੁ ਮੈਨੂੰ ਪੰਜਾਬ ਪੁਲਿਸ ਦੇ ਜਾਂ ਸੀਬੀਆਈ ਦੇ ਰਿਸ਼ਤੇ ਦੀ ਸਮਝ ਹੈਗੀ ਹੈ, ਉਹਦੇ ਵਿੱਚ ਮੈਂ ਕਹਿ ਸਕਦਾ ਵੀ ਇਹ ਬਹੁਤ ਰੇਅਰ ਕੇਸ ਹੈ। It mean CBI ਕਿਸੇ ਵੱਡੀ ਸਕੀਮ ਤੇ ਕੰਮ ਕਰ ਰਹੀ ਹੈਗੀ ਆ। ਸੀਬੀਆਈ ਕਦੀ ਵੀ ਇਸ ਤਰ੍ਹਾਂ ਵੱਡੀ ਅਫਸਰਸ਼ਾਹੀ ਨੂੰ ਹੱਥ ਨਹੀਂ ਪਾਉਂਦੀ।
ਉਹ ਵੀ ਉਹਨਾਂ ਹਾਲਾਤਾਂ 'ਚ ਦੇਖੋ ਕਿ ਜਦੋਂ ਪੰਜਾਬ ਉਹ ਰਾਜਾਂ 'ਚੋਂ ਹੈ ਜਿੱਥੇ ਸੀਬੀਆਈ ਅਲਾਉਡ ਨਹੀਂ ਹੈਗੀ।
ਅਲਾਉਡ ਨਹੀਂ ਹੈਗੀ ਨਾ। ਸੋ ਇਹ ਕੋਈ ਵੱਡੀ ਗੇਮ ਪਲਾਨ ਆ ਹਲੇ, ਜਿਹਦੇ ਵਿੱਚ ਡੀਆਈਜੀ ਲੈਵਲ ਦੇ ਬੰਦੇ ਨੂੰ ਜਿਹੜਾ ਫੜਿਆ ਗਿਆ।
ਪੀ ਚਿਦੰਬਰਮ ਦੇ ਵੱਲੋਂ ਪਿਛਲੇ ਦਿਨੀ ਇੱਕ ਕਾਨਫਰੰਸ ਦੇ ਮੌਕੇ, ਸਮਾਗਮ ਦੇ ਮੌਕੇ ਬੋਲਦੇ ਹੋਏ ਬਿਆਨ ਦਿੱਤਾ ਗਿਆ, ਜਿਸ ਤੇ ਕਿ ਉਹਨਾਂ ਨੂੰ ਕਾਫੀ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ ਤੇ ਚਰਚਾ ਵੀ ਕਾਫੀ ਹੋ ਰਹੀ ਹੈਗੀ ਆ। ਉਹ ਕਹਿੰਦੇ ਕਿ ਵੱਡੀ ਗਲਤੀ ਸੀ ਸਾਕਾ ਨੀਲਾ ਤਾਰਾ, ਇੰਦਰਾ ਗਾਂਧੀ ਨੇ ਜਾਨ ਦੇ ਕੇ ਇਸ ਦੀ ਕੀਮਤ ਜਿਹੜੀ ਹੈ ਉਹ ਚੁਕਾਈ ਹੈਗੀ ਆ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਉਸ ਦੇ ਵਿੱਚ ਇਕੱਲੀ ਇਨਵੋਲਵ ਨਹੀਂ ਸੀ, ਇਸ ਦੇ ਵਿੱਚ ਬਾਕੀ ਦੀਆਂ ਏਜੰਸੀਆਂ, ਹੋਰ ਜਿਹੜੀਆਂ ਪਾਰਟੀਆਂ ਹੈਗੀਆਂ ਨੇ, ਉਹ ਵੀ ਇਸ ਦੇ ਵਿੱਚ ਨਾਲ ਸਨ। ਕੀ ਫਿਰ ਹੌਲੀ ਹੌਲੀ ਜਿਹੜਾ ਹੈ ਸੱਚ ਸਾਹਮਣੇ ਆ ਰਿਹਾ ਹੈਗਾ?
ਹਾਂਜੀ, ਇੱਕ ਤਾਂ ਚੰਗੀ ਗੱਲ ਹੈਗੀ ਆ ਵੀ ਪੀ ਚਿਦੰਬਰਮ ਨੇ ਜਿੰਨਾ ਕੁ ਵੀ ਸੱਚ ਬੋਲਿਆ, ਸਾਨੂੰ ਨਹੀਂ ਪਤਾ ਇਹ ਸਾਰਾ ਸੱਚ ਆ ਕਿ ਅੱਧਾ ਸੱਚ ਹੈਗਾ, ਵੀ ਉਹਦਾ ਸਵਾਗਤ ਕਰਨਾ ਬਣਦਾ। ਹੌਲੀ ਹੌਲੀ ਜਿਹੜੀਆਂ ਪਰਤਾਂ ਨੇ ਖੁੱਲ ਰਹੀਆਂ 40 ਸਾਲ ਬਾਅਦ, it means ਸਾਰਾ ਸੱਚ ਸਾਹਮਣੇ ਆਉਣ ਨੂੰ 100 ਸਾਲ ਲੱਗ ਸਕਦੇ ਆ।
ਫਿਰ ਇਹਨਾਂ ਦਾ ਵਿਰੋਧ ਕਿਉਂ ਹੋ ਰਿਹਾ? ਕਿਉਂ ਕਾਂਗਰਸ ਅੰਦਰੋਂ ਵੀ ਵਿਰੋਧ ਕਰ ਰਹੀ ਆ ਔਰ ਭਾਰਤੀ ਜਨਤਾ ਪਾਰਟੀ ਦੇ ਬਾਕੀ ਦੇ ਕਿ ਉਹਨਾਂ ਨੂੰ ਲੱਗਿਆ ਹੈਗਾ ਕਿ ਉਹਨਾਂ ਵੱਲੋਂ ਵੀ ਜਿਹੜਾ ਵਿਰੋਧ ਕੀਤਾ ਜਾ ਰਿਹਾ?
ਹਾਂ, ਇੱਥੇ ਕਾਂਗਰਸ ਦਾ ਤਾਂ ਇਹ ਲੱਗ ਰਿਹਾ ਵੀ ਉਹ ਗਲਤੀਆਂ ਮੰਨ ਰਹੇ ਹਨ ਵੀ ਇੰਦਰਾ ਗਾਂਧੀ ਦੀ, ਉਹਨੇ ਕਿਹਾ ਵੀ ਇੰਦਰਾ ਗਾਂਧੀ ਦੀ ਗਲਤੀ ਹੈਗੀ ਹੈ, ਸੋ ਗਲਤੀ ਤਾਂ ਹੈ। ਹੁਣ ਜਿਹੜਾ ਉਹ ਦੂਸਰਾ ਹੈਗਾ ਵੀ ਇੰਦਰਾ ਗਾਂਧੀ ਨੂੰ ਕੁਝ ਹੱਦ ਤੱਕ ਬਚਾਉਣਾ ਚਾਹ ਰਹੇ ਹੈਗੇ ਆ ਵੀ ਮਿਲਟਰੀ ਇੰਟੈਲੀਜੈਂਸ ਦਾ, ਇੰਟੈਲੀਜੈਂਸ ਏਜੰਸੀਆਂ ਦਾ, ਫੌਜ ਦਾ, ਸਾਰਿਆਂ ਦਾ ਸੀ, ਪਰ ਇੱਕ ਪੋਲੀਟੀਕਲ ਲੀਡਰ ਦੇ ਤੌਰ ਤੇ ਫੈਸਲਾ ਲੈਣ ਦੀ ਆਖਰੀ ਜਿਹੜੀ ਕੜੀ ਸੀ ਉਹ ਇੰਦਰਾ ਗਾਂਧੀ ਦੇ ਹੱਥ ਸੀ। ਉਹ on the other side of the ਜਿਹੜੀ ਫੈਂਸ ਆ ਉਹ ਦੇਖ ਸਕਦੇ ਸੀ ਵੀ ਇਹਦੇ ਨਾਲ ਸਿੱਖਾਂ ਵਿੱਚ ਕਿੰਨਾ ਰੋਹ ਵਧੇਗਾ, ਕਿੰਨੇ ਵੱਡੇ ਮੁਕੱਦਸ ਸਥਾਨ ਤੇ ਅਸੀਂ ਹਮਲਾ ਕਰਨ ਜਾ ਰਹੇ ਹੈਗੇ ਆ, ਜਾਂ ਜੇ ਸੰਤ ਜਰਨੈਲ ਸਿੰਘ ਨੂੰ ਗ੍ਰਿਫਤਾਰ ਕਰਨਾ ਹੈਗਾ ਉਹਦੇ ਕੁਝ ਹੋਰ ਢੰਗ ਤਰੀਕੇ ਵੀ ਹੈ ਸੀ। ਅਕਸਰ ਨੂੰ ਪਾਵਰਫੁਲ ਤਾਂ ਹੈ ਸੀ ਇੰਡੀਅਨ ਸਟੇਟ ਉਸ ਵੇਲੇ ਵੀ, ਹੈ ਨਾ। ਸੋ ਇੰਦਰਾ ਗਾਂਧੀ ਦਾ ਇਹ ਹੈਗਾ ਵੀ ਉਹਨਾਂ ਨੇ ਸਾਰੀਆਂ ਇਨਪੁਟਸ ਨੂੰ ਕੋਲੇਟ ਕਰਕੇ ਵੀ it means under pressure ਆ ਗਈ ਉਹ, ਇੰਨੇ ਪਾਸਿਆਂ ਤੋਂ ਇਨਫੋਰਮੇਸ਼ਨ ਆਈ, ਸੋ ਉਹਨਾਂ ਨੇ ਜਲਦਬਾਜ਼ੀ ਵਿੱਚ ਜਜ਼ਬਾਤੀ ਹੋ ਕੇ ਜਾਂ ਕਿਸੇ ਵੀ ਢੰਗ ਨਾਲ ਉਹਦੇ ਮਾਈਂਡ ਸੈਟ ਦਾ ਤਾਂ ਉਹੀ ਦੱਸ ਸਕਦੇ ਹੈਗੇ ਆ ਵੀ ਉਹ ਫੈਸਲਾ ਲਿਆ, ਪਰ ਉਹ ਫੈਸਲਾ ਰੋਕ ਸਕਦੇ ਸੀ। ਹਾਲਾਂਕਿ ਰਾਸ਼ਟਰਪਤੀ ਉਹਨਾਂ ਨਾਲ ਗਿਆਨੀ ਜੈਲ ਸਿੰਘ ਸੀ ਤੇ ਬੂਟਾ ਸਿੰਘ ਹੁਣੀ ਗ੍ਰਹਿ ਮੰਤਰੀ ਜਾਂ ਹੋਰ ਸਿੱਖ ਪਤਵੰਤੇ ਕਿੰਨੇ ਜਿਹੜੇ ਦਿੱਲੀ ਦੇ ਸਿੱਖ ਪਤਵੰਤੇ ਸੀ, ਉਹਨਾਂ ਨਾਲ ਵੱਡੇ ਵੱਡੇ ਸਿੱਖਾਂ ਨਾਲ ਉਹਨਾਂ ਦਾ ਆਉਣ ਜਾਣ ਸੀ ਜਾਂ ਸੀਗਾ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਸੈਕੰਡ ਵਿਊ ਆ, ਸਿੱਖ ਪੁਆਇੰਟ ਆਫ View, ਹੁਣ ਕੈਪਟਨ ਅਮਰਿੰਦਰ ਸਿੰਘ ਆ ਉਹ ਨਾਲ ਸੀ, ਰਾਈਟ ਹੈਂਡ ਮੈਨ ਸੀ, Khushwant Singh right hand man ਸੀ ਇੰਦਰਾ ਗਾਂਧੀ ਦੇ।
Kuldeep Nayar right hand man ਸੀਗੇ, ਡਾਕਟਰ ਮਹੀਪ ਸਿੰਘ ਸੀਗੇ। ਸੋ ਘੱਟੋ ਘੱਟ ਇਹ ਲੋਕ ਹਮਲਾ ਕਰਨ ਦੀ ਇਜਾਜ਼ਤ ਤਾਂ ਨਹੀਂ ਸੀ ਦੇਣ ਲੱਗੇ, ਹਨਾ। ਸੋ ਇਹ ਸੀਗਾ ਵੀ ਪੋਲੀਟੀਕਲ ਫੈਸਲਾ ਪੋਲੀਟੀਕਲ ਲੀਡਰਸ਼ਿਪ ਨੇ ਲਿਆ। ਹਾਂ, ਉਹ ਇਹ ਠੀਕ ਆ ਵੀ ਉਹਨਾਂ ਨੂੰ ਆਪਣੀ ਜਾਨ ਦੇਣੀ ਪਈ ਇੰਦਰਾ ਗਾਂਧੀ ਨੂੰ। ਸੋ ਉਹ ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਵੀ ਜੇ ਇੰਨਾ ਵੱਡੇ ਸੰਕਟ ਵਿੱਚੋਂ ਮੇਰੀ ਜਾਨ ਆ ਜਿਹੜੀ ਜਾ ਸਕਦੀ ਹੈਗੀ ਆ। ਵੱਡੀ ਗੱਲ ਇਹ ਹੈਗੀ ਆ ਵੀ ਬਾਕੀ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੀ। ਅਰੁਣ ਸਿੰਘ ਆ ਜਿਹੜਾ ਤੇ ਅਰੁਣ ਨਹਿਰੂ ਹੈਗੇ ਆ, ਇਹ ਕਮਾਂਡ ਸੈਂਟਰ ਵਿੱਚ ਸੀਗੇ, ਹਨਾ। ਸੋ ਰਾਜੀਵ ਗਾਂਧੀ ਦਾ ਬਹੁਤ ਵੱਡਾ, ਕਿਉਂਕਿ ਕਮਾਂਡ ਸੈਂਟਰ ਦੀ ਅਗਵਾਈ ਰਾਜੀਵ ਗਾਂਧੀ, ਅਰੁਣ ਸਿੰਘ ਤੇ ਅਰੁਣ ਨਹਿਰੂ ਆ ਜਿਹੜੇ ਉਹ ਕਰ ਰਹੇ ਸੀਗੇ, ਅਨਅਫੀਸ਼ੀਅਲੀ ਕਰ ਰਹੇ ਸੀਗੇ। ਸੋ ਉਹਨਾਂ ਤੇ ਕਦੀ ਵੀ ਇਤਰਾਜ਼ ਨਹੀਂ ਆਇਆ, ਹਨਾ। ਇੱਕ ਦੀ ਮੇਰੇ ਖਿਆਲ ਮੌਤ ਹੋਈ ਆ, ਅਰੁਣ ਸਿੰਘ ਆ, ਅਰੁਣ ਨਹਿਰੂ ਆ, ਇੱਕ ਦੀ ਮੌਤ ਹੋ ਚੁੱਕੀ ਆ, ਦੂਜਾ ਬੀਜੇਪੀ ਵਿੱਚ ਆ। ਸੋ ਇਹ ਜਿਹੜੇ ਸਾਰੇ ਜਾਂ ਲਲਿਤ ਮਾਕਨ ਜਾਂ ਹੋਰ ਕਿੰਨੀ ਵੱਡੀ ਲੀਡਰਸ਼ਿਪ ਸੀ, ਸੋ ਉਹਨਾਂ ਸਾਰਿਆਂ ਨੇ ਕੋਲੈਬੋਰੇਟ ਕਰਿਆ। ਸੋ ਸਿਰਫ ਜਿਹੜੀ ਜਿਹੜੀ ਜਾਨ ਗਈ ਹੈਗੀ ਆ ਉਹ ਇੰਦਰਾ ਗਾਂਧੀ ਦੀ ਗਈ ਆ, ਬਾਕੀ ਜਿਹੜੇ ਹੈਗੇ ਆ ਉਹ ਲਗਾਤਾਰ ਬਾਅਦ ਚੋਂ ਸਾਜ਼ਿਸ਼ਾਂ ਕਰਦੇ ਰਹੇ।
ਉਹਨਾਂ ਨੂੰ ਮੇਰੇ ਖਿਆਲ ਨਾਲ ਕਿੰਨੀਆਂ ਉੱਚੀਆਂ ਪਦਵੀਆਂ ਵੀ ਦਿੱਤੀਆਂ ਗਈਆਂ। ਰੀਸੈਂਟ ਆਪਾਂ ਦੇਖਿਆ ਕਿ ਜਗਦੀਸ਼ ਟਾਈਟਲਰ ਹੁਣੀ ਜਿਹੜੇ ਨੇ ਉਹ ਵੀ ਜਿਹੜਾ ਹੈ ਦਿੱਲੀ ਦੇ ਕਾਂਗਰਸ ਦੀ ਵੱਡੀ ਲੀਡਰਸ਼ਿਪ ਦੇ ਨਾਲ ਦੇਖੇ ਹੈਗੇ ਨੇ।
ਸੋ ਪਸ਼ਚਾਤਾਪ ਤੇ ਇਹ ਹੈਗਾ ਵੀ ਟਰੁੱਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਆ ਉਹ ਕਾਂਗਰਸ ਵਿੱਚ ਜਿਹੜਾ ਬਣੇ। ਸੋ ਸਾਰਾ ਜਿਹੜੇ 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 ਟਰੂ ਲੀਡਰਸ਼ਿਪ ਆ, ਜਿਹੜੇ ਜੁੜੇ ਹੋਏ ਨੇ, ਜਿਨ੍ਹਾਂ ਕੋਲ ਹਲੇ ਵੀ ਯਾਦਾਂ ਨੇ, ਉਹ ਜਿਹੜੀ ਐਗਜ਼ੈਕਟ ਸਿਚੁਏਸ਼ਨ ਕੀ ਸੀ ਉਹਦਾ ਖੁਲਾਸਾ ਕਰਨ, ਤਾਂ ਕਿ ਸਿੱਖਾਂ ਨੂੰ ਵੀ ਪਤਾ ਲੱਗ ਸਕਦਾ। ਹੋ ਸਕਦਾ ਸਿੱਖ ਸਮੇਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਮਾਫ ਕਰ ਦੇਣ ਜਾਂ ਉਹਨਾਂ ਨਾਲ ਕੋਈ ਇਤਰਾਜ਼ ਉਠਾਉਣ ਤੇ ਡਿਪਲੋਮੈਟਿਕ ਇਤਰਾਜ਼ ਉਠਾਉਣ, ਉਹ ਵਿਰੂਲੈਂਸ ਨਾ ਆਵੇ, ਉਹ ਇੱਕ ਤਸ਼ੱਦਦ ਨਾ ਆਵੇ ਤੇ ਇੱਕ ਨਫ਼ਰਤ ਨਾ ਵਧੇ। ਹੋ ਸਕਦਾ ਨਫ਼ਰਤ ਘਟ ਜਾਵੇ, ਹਨਾ। ਸੋ ਸਿੱਖ ਇੰਨੇ ਤਾਂ ਉਹ ਨਹੀਂ ਹੈਗੇ ਵੀ ਘਟੀਆ ਨਹੀਂ ਹੈਗੇ ਵੀ ਇੰਨਾ ਜ਼ਿਆਦਾ ਵਿਰੋਧ ਕਰਨਗੇ। ਵਿਰੋਧ ਹੋਵੇਗਾ, ਡਿਪਲੋਮੈਟਿਕ ਹੋਵੇਗਾ, ਪਰ ਉਹ ਜੇ ਵਿਰੋਧ ਡਿਪਲੋਮੈਟਿਕਲੀ ਮੰਨ ਲਿਆ ਜਾਵੇ ਤਾਂ ਹਾਲਾਤ ਆ ਚੰਗੇ ਹੋ ਸਕਦੇ ਹੈਗੇ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਮੌਜੂਦਾ ਰਾਜਨੀਤੀ ਦੀ। DIG Harcharan Singh Bhullar ਹੋਣਾਂ ਦੀ ਜਿਹੜੀ ਹੈ ਸੀਬੀਆਈ ਦੇ ਵੱਲੋਂ ਗ੍ਰਿਫਤਾਰੀ ਹੁੰਦੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਆਪਣੇ ਆਪ ਨੂੰ ਕੱਟੜ ਇਮਾਨਦਾਰ ਜੇ ਆਪਾਂ ਕਹੀਏ ਕਿ ਸਰਕਾਰ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਰਿਹਾ ਹੈਗਾ ਔਰ ਉਹਨਾਂ ਦੇ ਖਾਸਮ ਖਾਸ ਲੀਡਰ ਦੀ ਇਸ ਤਰੀਕੇ ਦੇ ਨਾਲ ਸੀਬੀਆਈ ਦੇ ਵੱਲੋਂ ਜਿਹੜੀ ਹੈ ਗ੍ਰਿਫਤਾਰੀ ਹੋਣੀ, ਵੱਡੇ ਪੱਧਰ ਤੇ ਰੇਡ ਮਾਰੀ ਜਾਣੀ, ਇਸ ਸਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਇਹ ਤਾਰਾਂ ਫਿਰ ਹੋਰ ਅੱਗੇ ਜਾ ਕੇ ਵੱਡੀਆਂ ਮੱਛੀਆਂ ਤੱਕ ਵੀ, ਹੋਰ ਵੱਡੀਆਂ ਮੱਛੀਆਂ ਤੱਕ ਵੀ ਹੱਥ ਪਏਗਾ?
ਹਾਂ, ਦੇਖੋ, ਜਿੰਨੀ ਕੁ ਮੈਨੂੰ ਪੰਜਾਬ ਪੁਲਿਸ ਦੇ ਜਾਂ ਸੀਬੀਆਈ ਦੇ ਰਿਸ਼ਤੇ ਦੀ ਸਮਝ ਹੈਗੀ ਆ, ਉਹਦੇ ਵਿੱਚ ਮੈਂ ਕਹਿ ਸਕਦਾ ਵੀ ਇਹ ਬਹੁਤ ਰੇਅਰ ਕੇਸ ਹੈ। It mean CBI ਕਿਸੇ ਵੱਡੀ ਸਕੀਮ ਤੇ ਕੰਮ ਕਰ ਰਹੀ ਹੈਗੀ ਆ। ਸੀਬੀਆਈ ਕਦੀ ਵੀ ਇਸ ਤਰ੍ਹਾਂ ਵੱਡੀ ਅਫਸਰਸ਼ਾਹੀ ਨੂੰ ਹੱਥ ਨਹੀਂ ਪਾਉਂਦੀ।
ਹੂੰ ਹੂੰ ਔਰ ਅਜੇ ਉਹ ਵੀ ਉਹਨਾਂ ਹਾਲਾਤਾਂ 'ਚ ਦੇਖੋ ਕਿ ਜਦੋਂ ਪੰਜਾਬ ਉਹ ਰਾਜਾਂ 'ਚੋਂ ਹੈ ਜਿੱਥੇ ਸੀਬੀਆਈ ਅਲਾਉਡ ਨਹੀਂ ਹੈਗੀ।
ਅਲਾਉਡ ਨਹੀਂ ਹੈਗੀ ਨਾ। ਸੋ ਇਹ ਕੋਈ ਕੋਈ ਵੱਡੀ ਗੇਮ ਪਲਾਨ ਆ ਹਲੇ, ਜਿਹਦੇ ਵਿੱਚ ਡੀਆਈਜੀ ਲੈਵਲ ਦੇ ਬੰਦੇ ਨੂੰ ਜਿਹੜਾ ਫੜਿਆ ਗਿਆ। ਸੋ ਕਿਹਨੂੰ ਨਹੀਂ ਪਤਾ, ਹਨਾ? ਸੋ ਇੱਕ ਤਾਂ ਪੰਜਾਬ ਪੁਲਿਸ ਦਾ ਇੱਕ ਇੰਟਰਨਲ ਸਿਸਟਮ ਹੋਵੇਗਾ ਜਾਂ ਹੋਣਾ ਚਾਹੀਦਾ ਜਿਹੜਾ ਪਤਾ ਵੀ ਇੱਕ ਹੌਲਦਾਰ ਦੀ ਤਨਖਾਹ 50-50 ਹਜ਼ਾਰ ਜਾਂ 60,000 ਆ, ਵੀ ਜੇ ਉਹ 35-40 ਲੱਖ ਦਾ ਪਲਾਟ ਲੈ ਕੇ 2 ਕਰੋੜ ਦੀ ਕੋਠੀ ਪਾ ਰਿਹਾ ਹੈ, ਤਾਂ ਉਹ ਕਿੱਥੋਂ ਆ ਰਹੇ ਨੇ? ਉਹ ਤਾਂ ਤੁਹਾਡਾ ਇੱਕ ਇੰਟਰਨਲ ਐਂਟੀਬਾਡੀ ਸਿਸਟਮ ਚਾਹੀਦਾ। ਇੱਕ ਹੌਲਦਾਰ ਤੋਂ ਲੈ ਕੇ DIG, DGP level ਤੱਕ ਉਹਨਾਂ ਦੀਆਂ ਇੱਕ ਕੋਲੇਟਿਵ ਸਿਸਟਮ ਬੈਂਕਾਂ ਦਾ ਵੀ ਇਹ ਕਿਹਦੇ ਨਾਂ ਤੇ ਬੈਂਕ ਅਕਾਊਂਟ ਆ, ਉਹਦੇ ਵਿੱਚ ਕਿੰਨੇ ਪੈਸੇ ਨੇ ਆ, ਕਿੱਥੋਂ ਟ੍ਰਾਂਜੈਕਸ਼ਨ ਆ ਰਹੀਆਂ, ਉਹਦੇ ਪਰਿਵਾਰਾਂ ਦਾ, ਮਤਲਬ ਕਿ ਸਾਰਾ ਟਰਾਂਸਪੇਰੈਂਟ ਹੋਣਾ ਚਾਹੀਦਾ। It means ਜਿਹੜਾ ਤੇ ਦੂਜਾ ਹੈਗਾ ਵੀ CBI ਘੱਟੋ ਘੱਟ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਇਦਾਂ ਹੱਥ ਨਹੀਂ ਪਾਉਂਦੀ। ਇਹਦੀਆਂ ਕੋਈ ਰਾਜਨੀਤਿਕ ਤਾਰਾਂ ਨੇ ਕੁਝ ਜੋੜ ਰਿਹਾ ਹੈਗਾ ਵੀ ਉਹ ਜਿਹੜਾ ਪਠਾਨ ਮਾਜਰੇ ਵਾਲਾ MLA ਹੈਗਾ ਵੀ ਉਹ ਕਿਉਂਕਿ ਹਰਿਆਣੇ ਵਿੱਚੋਂ ਹੋਈ ਆ ਗ੍ਰਿਫਤਾਰੀ, ਉਹਦੇ ਭਾਜਪਾ ਨਾਲ ਲੀਡਰਸ਼ਿਪ ਨਾਲ ਅੱਜ ਕੱਲ੍ਹ ਸੰਬੰਧ ਨੇ ਵੀ ਉਹ ਆਮ ਆਦਮੀ ਪਾਰਟੀ ਨੂੰ ਥੋੜਾ ਖਦੇੜਨ ਲਈ ਜਾਂ ਖੰਡਾਉਣ ਲਈ ਉਹ ਹੱਥ ਠੋਕਾ ਬਣਿਆ।
ਜੀ ਜੀ,
ਸੋ ਕੁਝ ਤਾਰਾਂ ਉਧਰੋਂ ਜੁੜੀਆਂ ਆ ਰਹੀਆਂ ਨੇ। ਪਰ ਇਹ ਹੈਗਾ ਵੀ ਇਹ ਜਿਹੜਾ ਆਫੀਸਰ ਸ਼ਾਹੀ ਵਿੱਚ, ਚਾਹੇ ਪੁਲਿਸ ਆਫੀਸਰ ਸ਼ਾਹੀ ਹੈ, ਚਾਹੇ ਜਿਹੜੀ ਨਾਨ ਪੁਲਿਸ ਆਫੀਸਰ ਸ਼ਾਹੀ ਹੈ, ਰਿਸ਼ਵਤਖੋਰੀ ਤੇ ਇਹ ਜਿਹੜਾ ਅਪਰਾਧ ਹੈਗਾ ਬਹੁਤ ਵੱਡੀ ਆ ਜਿਹੜੀ ਉਹ ਗਿਣਤੀ ਵਿੱਚ ਹੈਗਾ। ਮੇਰੇ ਇੱਕ ਦੋਸਤ ਨੇ PhD ਕੀਤੀ ਹੈ ਉਹਨਾਂ ਨੇ, ਕਿਉਂਕਿ ਬਹੁਤ ਸਾਰੇ ਕਮੈਂਟਸ ਆ ਜਿਹੜੇ ਆ ਰਹੇ ਆ, ਉਹਦੇ ਵਿੱਚੋਂ ਇੱਕ ਕਮੈਂਟ ਹੈਗਾ, ਇਹਨਾਂ ਨੇ ਪਟਿਆਲਾ ਯੂਨੀਵਰਸਿਟੀ ਤੋਂ PhD ਕੀਤੀ ਹੈਗੀ ਆ, ਡਾਕਟਰੇਟ ਕੀਤੀ ਹੋਈ ਆ, ਬਹੁਤ ਵੱਡੇ ਸਾਹਿਤਕਾਰ ਆ ਪਰਮਿੰਦਰ ਸਿੰਘ, ਉਹਨਾਂ ਦਾ ਇੱਕ ਕਮੈਂਟ ਆ। ਸੋ ਉਹਨੇ ਸਾਰੀ ਗੱਲ ਆ ਜਿਹੜੀ ਧਿਆਨ ਨਾਲ ਕਹਿੰਦਾ ਪੁਲਿਸ ਤੇ ਇਮਾਨਦਾਰੀ ਦੋ ਵਿਰੋਧੀ ਧੁਰੇ ਹਨ, ਵੀ ਇਮਾਨਦਾਰੀ ਦਾ ਪੁਲਿਸ ਨਾਲ ਕੋਈ ਸੰਬੰਧ ਨਹੀਂ। ਹਾਂ, ਕੋਈ ਇੱਕ ਅੱਧਾ ਅਫਸਰ ਆ ਜਿਹੜਾ ਇਮਾਨਦਾਰ ਹੋ ਸਕਦਾ, ਇਹ ਪਰਮਿੰਦਰ ਸਿੰਘ ਦੇ ਵਿਚਾਰ ਆ। ਪਰ ਇਹ ਤੱਥ ਬਿਲਕੁਲ ਸਪਸ਼ਟ ਹੈ ਕਿ ਪੁਲਿਸ ਤੇ ਅਪਰਾਧੀ ਦਰਮਿਆਨ ਫਰਕ ਸਿਰਫ ਵਰਦੀ ਦਾ ਹੈ। ਅਪਰਾਧੀ ਨੇ ਵਰਦੀ ਨਹੀਂ ਪਾਈ ਹੁੰਦੀ, ਪਰ ਪੁਲਿਸ ਵਰਦੀ ਪਾ ਕੇ ਅਪਰਾਧ ਕਰਦੀ ਹੈ, ਹਨਾ। ਅਪਰਾਧੀ ਘੱਟੋ ਘੱਟ ਇਸ ਗੱਲੋਂ ਤਾਂ ਸਿਆਣਾ ਹੈ ਵੀ ਉਹ ਕਾਨੂੰਨ ਅਤੇ ਨਿਆਂ ਦਾ ਬੁਰਕਾ ਪਾ ਕੇ ਅਪਰਾਧ ਨਹੀਂ ਕਰਦਾ, ਹਨਾ, ਦਾਗ ਨਹੀਂ ਲਾ ਰਿਹਾ।
ਮਤਲਬ ਉੱਤੇ ਦਾਗ ਨਹੀਂ ਲਾ ਰਿਹਾ,
ਤਾਂ ਪੁਲਿਸ ਤਾਂ ਕਾਨੂੰਨ ਅਤੇ ਨਿਆਂ ਦਾ ਬੁਰਕਾ ਪਾ ਕੇ ਉਹ ਕਹਿੰਦਾ ਅਪਰਾਧ ਕਰਦੀ ਹੈ, ਪਰ ਪੁਲਿਸ ਇਹ ਕੰਮ ਸ਼ਰੇਆਮ ਕਰਦੀ ਹੈ। ਰਿਸ਼ਵਤ ਅਤੇ ਬੇਈਮਾਨੀ ਪੁਲਿਸ ਦਾ ਜਨਮ ਸਿੱਧ ਅਧਿਕਾਰ ਬਣ ਗਈ ਹੈ। ਜੋ ਬੇਈਮਾਨ ਨਹੀਂ, ਜੋ ਅਪਰਾਧੀ ਬਿਰਤੀ ਵਾਲਾ ਨਹੀਂ, ਜੋ ਗੈਰ ਕਾਨੂੰਨੀ ਕੰਮ ਨਹੀਂ ਕਰ ਸਕਦਾ, ਉਸ ਦਾ ਪੁਲਿਸ ਨਾਲ ਕੋਈ ਵੀ ਸੰਬੰਧ ਨਹੀਂ ਹੋ ਸਕਦਾ। ਹਾਂ, ਸੋ ਇਹ ਪਰਮਿੰਦਰ ਸਿੰਘ PhD ਕੀਤੀ ਹੈ ਇਹਨਾਂ ਨੇ, ਬੜੇ ਵਧੀਆ ਨੌਜਵਾਨ ਨੇ। ਸੋ ਉਹਨਾਂ ਦਾ ਇੱਕ ਕਮੈਂਟ ਆ ਮੈਂ ਸੰਗਤਾਂ ਨਾਲ ਸਾਂਝਾ ਕਰਿਆ। ਸੋ ਇਸ ਕਿਸਮ ਦੇ ਸਾਡੇ ਹਾਲਾਤ ਨੇ ਵੀ ਉਹਨੇ ਸਿਸਟਮ ਦੀ ਜਿਹੜਾ ਕੈਂਸਰ ਹੈਗਾ ਉਹਨੂੰ ਸਾਡੇ ਸਾਹਮਣੇ ਦੱਸਿਆ ਹੈਗਾ। ਸੋ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਹੋਈ ਆ ਭੁੱਲਰ ਉਹਨਾਂ ਦੀ, ਉਹ ਉਹਦੇ ਪਿੱਛੇ ਹੋਰ ਕੋਈ ਰਾਜਨੀਤਿਕ ਕਾਰਨ ਵੀ ਹੋਣਗੇ, ਵਰਨਾ ਪੰਜਾਬ ਪੁਲਿਸ ਦੇ ਹਰੇਕ ਅਫਸਰ ਦੀ ਜੇ ਤੁਸੀਂ ਇਨਕੁਆਇਰੀ ਕਰੋ ਤਾਂ ਇਸ ਕਿਸਮ ਦੇ ਕਿੰਨੇ ਭੁੱਲਰ ਆ ਜਿਹੜੇ ਹੌਲਦਾਰਾਂ, ਸਿਪਾਹੀਆਂ ਤੋਂ ਲੈ ਕੇ DGP ਤੱਕ, ਉਹ ਲਾਈਨ ਲੱਗ ਜੂਗੀ। It means ਹੋ ਸਕਦਾ 90% ਪੁਲਿਸ ਤੁਹਾਨੂੰ ਸਸਪੈਂਡ ਕਰਨੀ ਪੈ ਜਾਏ।
ਬਿਲਕੁਲ ਜੀ।
ਤੇ ਅੱਗੇ ਗੱਲਬਾਤ ਕਰ ਲੈਂਦੇ ਹਾਂ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੀ ਰਾਜਨੀਤੀ ਦੇ ਲਈ। ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀ ਰਵਨੀਤ ਸਿੰਘ ਬਿੱਟੂ ਹੋਣ ਜਾਂ ਇਹਨਾਂ ਦੇ ਹੋਰ ਪਾਰਟੀ ਦੇ ਜਿਹੜੇ ਲੀਡਰ ਹੋਣ, ਉਹਨਾਂ ਦੇ ਵਿੱਚ ਖਾਸ ਕਰਕੇ ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਹੈਗੇ ਨੇ ਨਾਇਬ ਸਿੰਘ ਸੈਣੀ, ਉਹ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਐਕਟਿਵ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੇ ਨਾਲ ਕਿਸੇ ਵੀ ਕਿਸਮ ਦਾ ਜਿਹੜਾ ਹੈ ਸਮਝੌਤਾ ਨਹੀਂ ਹੋ ਸਕਦਾ, 117 ਦੀਆਂ 117 ਸੀਟਾਂ ਤੇ ਭਾਰਤੀ ਜਨਤਾ ਪਾਰਟੀ ਲੜੇਗੀ। ਕਿਵੇਂ ਦੇਖਦੇ ਹੋ ਕਿ ਆਉਣ ਵਾਲੇ ਦਿਨਾਂ 'ਚ ਕੁਝ ਹੋਰ ਪਲੈਨਿੰਗ ਹੋ ਰਹੀ ਹੋ ਸਕਦੀ ਹੈ ਜਾਂ ਕਿਸੇ ਹੋਰ ਪਾਰਟੀ ਨਾਲ ਸਮਝੌਤੇ ਦੀਆਂ ਗੱਲਾਂ ਉਹ ਵੀ ਦੇਖਣ ਨੂੰ ਮਿਲ ਸਕਦੀਆਂ ਨੇ, ਜਾਂ ਕਿੱਧਰ ਨੂੰ ਗੱਲ ਜਾ ਰਹੀ ਹੈ?
ਇੱਕ ਤਾਂ ਹੋ ਸਕਦਾ ਵੀ ਉਹ ਉਹਨਾਂ ਨੂੰ ਹੋਵੇ ਵੀ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਜਿਹੜਾ ਗ੍ਰਾਫ ਆ ਕਾਫੀ ਡਿੱਗ ਗਿਆ ਹੋਇਆ ਹਨਾ, ਵੀ ਉਹ ਉਹਨਾਂ ਦੀ ਵੋਟ ਤਾਂ ਕੀ ਪੈਣੀ ਆ, ਹੋ ਸਕਦਾ ਉਹਨਾਂ ਕਰਕੇ ਸਾਨੂੰ ਆਪਣੀ ਵੋਟ ਵੀ ਨਾ ਪਵੇ।
ਜੀ ਮਤਲਬ ਭਾਰਤੀ ਜਨਤਾ ਪਾਰਟੀ ਦੇ ਲੀਡਰ ਆਏ ਦਿਨ ਇਹ ਵਾਲਾ ਬਿਆਨ ਰਿਪੀਟ ਕਰਦੇ ਰਹਿੰਦੇ ਨੇ।
ਦੂਜਾ ਇਹ ਹੈਗਾ ਵੀ ਸੁਖਬੀਰ ਸਿੰਘ ਬਾਦਲ ਨੂੰ ਮਾਨਸਿਕ ਤੌਰ ਤੇ ਢਾਹ ਲਾਉਣ ਲਈ, ਪ੍ਰੈਸ਼ਰਾਈਜ਼ ਕਰਨ ਲਈ ਵੀ ਹਾਂ, ਕਿਉਂਕਿ ਸੀਟਾਂ ਦੀ ਲੈਣ ਦੇਣ ਵਿੱਚ ਜੇ ਹੁਣ ਤੋਂ ਹਮਲਾ ਵਿੱਢਿਆ ਜਾਊਗਾ, ਇੱਕ ਸਾਲ ਰਹਿੰਦਾ, ਵੀ ਸੁਖਬੀਰ ਸਿੰਘ ਬਾਦਲ ਨੂੰ ਇੰਨਾ ਕੁ ਕਮਜ਼ੋਰ ਕਰ ਲਿਆ ਜਾਊਗਾ ਇਹ ਹਮਲੇ ਕਰ ਕਰਕੇ।
ਪ੍ਰੈਸ਼ਰਾਈਜ਼ ਹੋਰ ਜ਼ਿਆਦਾ ਮਤਲਬ ਉਹ 21 ਤੇ 23 ਵਾਲਾ ਕੰਮ ਤਾਂ ਨਹੀਂ ਰਹਿਣ ਲੱਗਾ।
ਨਾ ਨਾ, ਹੁਣ ਤਾਂ ਇਹ ਹੋਊਗਾ ਵੀ ਉਹ 30 ਸੀਟਾਂ ਅਕਾਲੀ ਦਲ ਨੂੰ ਦੇਣਗੇ, ਆਪ ਜਿਹੜੀਆਂ ਜ਼ਿਆਦੇ ਰਹਿਣਗੇ 30 35 40 ਤੱਕ। ਉਹ ਕਹਿਣਗੇ ਵੀ 40 ਸੀਟਾਂ ਅਕਾਲੀ ਦਲ ਦੀਆਂ, ਬਾਕੀ ਸਾਰੀਆਂ ਸਾਡੀਆਂ।
ਮਤਲਬ ਅਕਾਲੀ ਭਾਜਪਾ ਨਹੀਂ, ਭਾਜਪਾ ਅਕਾਲੀ
ਭਾਜਪਾ ਅਕਾਲੀ ਹੋਏਗਾ। ਸੋ ਇਸ ਤਰ੍ਹਾਂ ਕਰ ਰਹੇ, ਉਹਨਾਂ ਨੂੰ ਇੰਨਾ ਕੁ ਪਤਾ ਹੈਗਾ ਵੀ ਕੱਲੀ ਹਿੰਦੂ ਵੋਟ ਨਾਲ ਆ ਜਿਹੜਾ ਅਸੀਂ ਗੁਜ਼ਾਰਾ ਨਹੀਂ ਕਰ ਸਕਦੇ, ਸਰਕਾਰ ਨਹੀਂ ਬਣਾ ਸਕਦੇ, ਕੁਝ ਸੀਟਾਂ ਜਿਹੜੀਆਂ ਜਿੱਤ ਸਕਦੇ ਹੈਗੇ। ਪਿਛਲੀ ਵਾਰੀ ਦੋ ਹੀ ਆਈਆਂ ਹਨਾ। ਚਲੋ ਆਪਾਂ ਲਾ ਲਈਏ ਵੀ ਆਮ ਆਦਮੀ ਪਾਰਟੀ ਦੀ ਵੇਵ ਸੀ, ਦੋ ਨਾਲੋਂ 6-7 ਹੋ ਜਾਣਗੀਆਂ ਜਾਂ 8 ਹੋ ਜਾਣਗੀਆਂ ਹਨਾ, ਪਰ ਇੰਨੀਆਂ ਜ਼ਿਆਦਾ ਨੇ ਵੀ ਉਹ ਸਰਕਾਰ ਬਣਾ ਲੈਣਗੇ। ਮੈਨੂੰ ਲੱਗਦਾ ਵੀ ਸਮਝੌਤਾ ਤਾਂ ਹੋਏਗਾ ਸੁਖਬੀਰ ਸਿੰਘ ਬਾਦਲ ਨਾਲ ਹੀ, ਜਿੰਨੀ ਕੁ ਮੈਨੂੰ ਸਮਝ ਹੈਗੀ ਆ, ਕਿਉਂਕਿ ਪੁਨਰ ਸਰਜੀਤ ਅਕਾਲੀ ਦਲ ਵਿੱਚ ਕਾਫੀ ਸਾਰੀਆਂ ਵਿਰੋਧੀ ਆਵਾਜ਼ਾਂ ਉੱਠ ਰਹੀਆਂ ਵੀ ਬੀਜੇਪੀ ਨਾਲ ਸਮਝੌਤਾ ਨਾ ਕੀਤਾ ਜਾਵੇ। ਸੋ ਵੱਡੀ ਪੱਧਰ ਤੇ ਇਹ ਆਵਾਜ਼ ਆ ਜਿਹੜੀ ਉਹਨਾਂ ਦੇ ਸਲਾਹਕਾਰ ਵੀ ਨੇ ਗਿਆਨੀ ਹਰਪ੍ਰੀਤ ਸਿੰਘ ਦੇ, ਉਹ ਵੀ ਉਹਨਾਂ ਨੂੰ ਇਹ ਕਹਿ ਰਹੇ ਹੈਗੇ ਆ ਵੀ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ। ਹੁਣ ਆਖਰੀ ਮੌਕੇ ਆ ਕੇ ਉਹ ਪ੍ਰਕਾਸ਼ ਸਿੰਘ ਬਾਦਲ ਵਾਂਗ ਆਪਣੀ ਜਿੱਦ ਪੁਗਾ ਜਾਂਦੇ ਆ, ਉਹ ਵੱਖਰੀ ਗੱਲ ਹੋਏਗੀ, ਪਰ ਹਾਲੇ ਲੱਗਦਾ ਵੀ ਇਹ ਬੀਜੇਪੀ ਦਾ ਪ੍ਰੈਸ਼ਰ ਟੈਕਟਿਕਸ ਹੈ। ਉਹ ਸੁਖਬੀਰ ਸਿੰਘ ਬਾਦਲ ਨੂੰ ਡਰਾ ਰਹੇ ਆ, ਵੱਧ ਸੀਟਾਂ ਲੈਣ ਲਈ ਡਰਾ ਰਹੇ ਹੈਗੇ ਆ। ਹਾਂ, ਸੁਖਬੀਰ ਸਿੰਘ ਬਾਦਲ ਤੋਂ ਵੀ 117 ਜਿਹੜੀਆਂ ਕੱਲੀਆਂ ਨਹੀਂ ਲੜੀਆਂ ਜਾਣੀਆਂ। ਸੋ ਤਾਂ ਇਹ ਤਾਂ ਬਹੁਤ ਜਿੱਦਾਂ ਕਾਫੀ ਮਤਲਬ ਕਿ ਅੱਜ ਦੀ ਸਥਿਤੀ ਵਿੱਚ ਤਾਂ ਮੇਰੇ ਖਿਆਲ 10-12
ਇਦਾਂ ਤਾਂ ਉਹ ਪਹਿਲਾਂ ਵੀ ਨਹੀਂ ਲੜਦੇ ਰਹੇ, ਮਤਲਬ ਜੇ ਆਪਾਂ ਕਹੀਏ ਕਿ ਉਹ ਵੀ ਭਾਰਤੀ ਜਨਤਾ ਪਾਰਟੀ ਨੂੰ ਦਿੰਦੇ ਹੀ ਸੀਗੇ ਨਾ ਤੇ ਉਹ ਹੁਣ ਇਹਨਾਂ ਹਾਲਾਤਾਂ 'ਚ ਤੇ ਕੱਲਿਆਂ ਲੜ ਕੇ ਕੋਈ ਬਹੁਤਾ ਜ਼ਿਆਦਾ ਆਊਟਪੁੱਟ
ਉਹਨਾਂ ਲਈ ਕੋਈ ਆਊਟਕਮ ਨਹੀਂ ਆਵੇਗੀ। ਸੋ ਇਹ ਤਾਂ ਹੁਣ ਹੌਲੀ ਹੌਲੀ ਬਾਰਗੇਨਿੰਗ ਮੈਨੂੰ ਲੱਗਦੀ ਹੈਗੀ, ਇਹ ਪ੍ਰੈਸ਼ਰ ਹੈਗਾ ਇਹਨਾਂ ਦਾ, 117 ਤੇ ਅਸੀਂ ਲੜਾਂਗੇ, ਪਰ ਨਾ ਬੀਜੇਪੀ ਤੋਂ ਲੜ ਹੋਣੀ ਆ ਨਾ ਅਕਾਲੀ ਦਲ ਤੋਂ ਲੜ।
ਜੀ ਬਿਲਕੁਲ ਜੀ, ਬਾਕੀ ਆਪਾਂ ਦੇਖਦੇ ਹੈਗੇ ਆ ਕਿ ਕਿੱਧਰ ਨੂੰ ਗੱਲ ਜਾਂਦੀ ਹੈਗੀ ਹੈ, ਕੀ ਇਸੇ ਸਟੈਂਡ ਤੇ ਰਿਹਾ ਜਾਂਦਾ ਹੈ ਜਾਂ ਫਿਰ 2027 ਦੀਆਂ ਚੋਣਾਂ ਦੇ ਲਾਗੇ ਜਾ ਕੇ ਯੂ ਟਰਨ ਵੀ ਜਿਹੜਾ ਹੈ ਉਹ ਮਾਰਿਆ ਜਾ ਸਕਦਾ ਹੈ ਕਿਸੇ ਵੀ ਧਿਰ ਦੇ ਵੱਲੋਂ।